ਤੇ ਮੈਂ ਜ਼ਿਆਦਾ ਉੱਥੇ ਆਪਣੀ ਗੱਲ, ਪਰਮਜੀਤ ਕੌਰ ਲਾਂਡਰਾ, ਮੈਂਬਰ SGPC, ਇੱਕ ਮੁੱਦੇ ਉੱਤੇ ਮੈਂ ਜ਼ਿਆਦਾ ਗੱਲ ਰੱਖਣੀ ਚਾਹੁੰਦੀ ਸੀ। ਜਿਹੜਾ ਮਤਾ ਬੀਬੀ ਕਿਰਨਜੋਤ ਕੌਰ ਉਹਨਾਂ ਨੇ ਦੱਸਿਆ, ਉਹ ਮੁੱਦੇ ਦੀ ਤਾਂ ਤਾਈਦ ਅਸੀਂ ਕਰਨੀ ਹੋ ਸੀ, ਪਰ ਉਹ ਤੋਂ ਬਿਨਾ ਤੁਸੀਂ ਸਾਰੇ ਜਾਣਕਾਰੀ ਦੇ ਵਿੱਚ ਤੁਹਾਡੇ ਇਹ ਹੋਊਗਾ ਕਿ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇੱਕ ਉਹਨਾਂ ਨੇ ਇੱਕ ਜਾਂਚ ਰਿਪੋਰਟ ਜਿਹੜੀ ਪ੍ਰਧਾਨ ਜੀ ਨੂੰ ਭੇਜੀ ਹੈ, ਉਹ ਪੜ੍ਹ ਕੇ ਪਤਾ ਲੱਗਦਾ ਹੈ ਵੀ ਕਿੰਨੀ ਜ਼ਿਆਦਾ ਧੱਕੇਸ਼ਾਹੀ ਇਹ ਜਿਹੜੀ ਅੰਤਰਿਮ ਕਮੇਟੀ ਹੈ। ਮੈਂ ਇਹ ਕਹਾਂਗੀ ਕਿ ਇਹ ਕੌਰਵ ਸਭਾ ਹੈ। ਜਿਸ ਤਰੀਕੇ ਨਾਲ ਇੱਕ ਔਰਤ ਜਿਹੜੀ ਕਿ ਸਿੰਘ ਸਾਹਿਬ ਦੀ ਸਾਲੀ ਸੀ, ਜਿਸ ਤਰੀਕੇ ਨਾਲ ਉਹਨਾਂ ਨੂੰ ਬਿਨਾਂ ਪੁੱਛੇ, ਬਿਨਾਂ ਕਿਸੇ ਵਕੀਲ ਦਲੀਲ ਦੇ ਜਿਸ ਤਰੀਕੇ ਨਾਲ ਉਹਦਾ ਚੀਰ ਹਰਨ ਕੀਤਾ ਗਿਆ ਹੈ, ਜਿਸ ਤਰੀਕੇ ਨਾਲ ਉਹਦਾ ਕਰੈਕਟਰ ਅਸੈਸੀਨੇਸ਼ਨ ਕੀਤਾ ਗਿਆ ਹੈ, ਮੈਂ ਇਹ ਪੁੱਛਣਾ ਚਾਹੁੰਦੀ ਸੀ ਪ੍ਰਧਾਨ ਜੀ ਨੂੰ ਕਿ ਕਿਹੜੇ ਕਾਨੂੰਨ ਤਹਿਤ? ਇੱਕ ਨੈਚੁਰਲ ਜਸਟਿਸ ਨਾਂ ਦੀ ਵੀ ਕੋਈ ਚੀਜ਼ ਹੈ, ਜਿੱਥੇ ਹਰ ਇੱਕ ਬੰਦੇ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਹੈ ਤੇ ਹਰ ਇੱਕ ਨੂੰ ਆਪਣੇ ਦਸਤਾਵੇਜ਼ ਰੱਖਣ ਦਾ ਅਧਿਕਾਰ ਹੈ। ਬਿਨਾਂ ਕਿਸੇ ਦਸਤਾਵੇਜ਼ ਨੂੰ ਆਪਣੇ ਉਤੇ ਆਪਣੇ ਪਲੇਟਫਾਰਮ ਤੇ ਲਿਆਂ ਬਿਨਾਂ ਉਹਨਾਂ ਨੇ ਜਿਸ ਤਰੀਕੇ ਨਾਲ ਇੱਕ ਔਰਤ ਦਾ ਚੀਰ ਹਰਨ ਕੀਤਾ, ਮੈਂ ਕਹਿੰਦੀ ਆ ਕਿ ਇਹ ਅੰਤਰਿਮ ਕਮੇਟੀ ਨਹੀਂ, ਇਹ ਕੌਰਵਾਂ ਦੀ ਸਭਾ ਸੀ, ਜਿਹਦੇ ਵਿੱਚ ਪ੍ਰਧਾਨ ਸਾਹਿਬ ਨੇ ਵੀ ਅੱਖਾਂ ਮੀਚ ਕੇ ਧ੍ਰਿਤਰਾਸ਼ਟਰ ਦਾ ਜਾਂ ਭੀਸ਼ਮ ਦਾ ਇੱਕ ਰੋਲ ਅਦਾ ਕੀਤਾ ਹੈ ਤੇ ਬਾਕੀ ਵੀ ਸਾਰੇ, ਚਾਹੇ ਇੱਕ ਸਾਡੀ ਬੀਬੀ ਵੀ ਸੀ, ਉਹਨੇ ਵੀ ਗੰਧਾਰੀ ਦਾ ਰੋਲ ਅਦਾ ਕੀਤਾ। ਇੱਕ ਔਰਤ ਜਿਹਦੇ ਵਾਸਤੇ ਸਿੱਖ ਕੌਮ ਹੈ ਜਿਹੜੀ ਹਮੇਸ਼ਾ ਹੀ ਬਗਾਨੀਆਂ ਔਰਤਾਂ ਦੀ ਵੀ ਪੱਤ ਦੀ ਸੰਭਾਲ ਕਰਦੀ ਰਹੀ ਹੈ, ਤੇ ਅੱਜ ਅਸੀਂ ਹੀ ਆਪਣੀ ਸਭਾ ਦੇ ਵਿੱਚ ਇੱਕ ਔਰਤ ਨੂੰ ਬੇਵਜ੍ਹਾ ਅਸੀਂ ਅੱਜ ਉਹ ਔਰਤ ਡਿਪਰੈਸ਼ਨ ਦੇ ਵਿੱਚ ਆਈ ਹੋਈ ਹੈ। ਔਰਤ ਕੁਝ ਵੀ ਕਰ ਸਕਦੀ ਹੈ। ਜੇਕਰ ਕੱਲ ਨੂੰ ਉਹ ਮਾਣਹਾਨੀ ਦਾ ਪਰਚਾ ਇਹਨਾਂ ਤੇ ਕਰਦੀ ਹੈ ਤਾਂ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਵਿੱਚ ਕੋਈ ਬੇਕਸੂਰ ਸਾਬਤ ਹੋਊਗਾ। ਤੇ ਮੈਂ ਇਹ ਸਵਾਲ ਪੁੱਛਣਾ ਚਾਹੁੰਦੀ ਸੀ ਕਿ ਕਿਸ ਅਧਿਕਾਰ ਤਹਿਤ ਅਸੀਂ ਆਪਣੀਆਂ ਸਿੱਖ ਰਵਾਇਤਾਂ ਦਾ ਘਾਣ ਕੀਤਾ ਹੈ? ਉਹ ਰਵਾਇਤਾਂ ਜਿੱਥੇ ਅਸੀਂ ਔਰਤ ਦੀ ਪੱਤ ਦੇ ਰਾਖੇ ਬਣਦੇ ਹਾਂ, ਅੱਜ ਅਸੀਂ ਔਰਤ ਦੀ ਪੱਤ ਨੂੰ ਸ਼ਰੇਆਮ ਸਭਾ ਸੁਸਾਇਟੀ ਦੇ ਵਿੱਚ ਅਸੀਂ ਤਾਰ-ਤਾਰ ਕਰਕੇ ਰੱਖਦਾ ਹੈ। ਮੈਂ ਪ੍ਰਧਾਨ ਸਾਹਿਬ ਨੂੰ ਪੁੱਛਣਾ ਚਾਹੁੰਦੀ।